ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਅੱਜ ਤੁਹਾਨੂੰ ਤਲਵੰਡੀ ਟਰੈਕਟਰ ਮੇਲਾ ਦਿਖਾਉਣ ਲੱਗਿਆ ਜੀ। ਪਹਿਲਾਂ ਲੈ ਕੇ ਆਏ 3630 ਸਪੈਸ਼ਲ ਐਡੀਸ਼ਨ ਨਿਊ ਹੋਲੈਂਡ, 3 ਸਪੀਡ ਦੇ ਵਿੱਚ ਆਉਂਦਾ ਇਹ ਜੀ। 16 9 28 ਦੇ BKT ਦੇ ਜਮਾਂ ਨਵੇਂ ਟਾਇਰ ਹੈ, ਜਮਾਂ ਹਜੇ ਤੱਕ BKT ਵੀ ਘਸਿਆ ਨਹੀਂ ਟਾਇਰਾਂ ਤੋਂ। ਆ ਦੇਖ ਲਓ ਲਿਖਿਆ ਹੋਇਆ, ਜਮਾਂ ਤਾਜ਼ੇ ਟਾਇਰ ਹੈ। ਮੇਰੇ ਖਿਆਲ 'ਚ ਇਹਦਾ ਬਿੱਲ ਵੀ ਮਿਲ ਸਕਦਾ, ਬਾਈ ਨਾਲ ਗੱਲ ਕਰਾਵਾਂਗੇ ਤੁਹਾਡੀ। ਵੀਡੀਓ ਨਾਲ ਲਾਸਟ ਤੱਕ ਜੁੜੇ ਰਹੋ ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ। ਟਰੈਕਟਰ ਬਿਲਕੁਲ ਨਵਾਂ ਹੈਗਾ। PB 46 number ਹੈ, 2017 ਮਾਡਲ ਹੈ, 6,45,000 ਰੁਪਏ ਰੇਟ ਹੈ। ਕਨੋਪੀ ਛਤਰੀ ਲੱਗੀ ਹੋਈ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਸਪੈਸ਼ਲ ਐਡੀਸ਼ਨ ਨਿਊ ਹੋਲੈਂਡ, ਨਵੇਂ ਟਾਇਰ ਹੈ, ਟਰੈਕਟਰ ਪੂਰਾ ਸਾਫ਼ ਹੈਗਾ। ਇਸ ਤੋਂ ਬਾਅਦ ਫਿਰ ਆ ਗਿਆ ਜੀ, ਇਸੇ ਬਾਈ ਦਾ ਹੀ ਹੈ ਨਿਊ ਹੋਲੈਂਡ 3630 ਸੁਪਰ 50 HP ਚ, 2018 ਮਾਡਲ ਹੈ, 5,75,000 ਰੁਪਏ ਰੇਟ ਹੈ ਤੇ 50 HP ਹੈ ਨਿਊ ਹੋਲੈਂਡ ਸੁਪਰ ਤੇ 3 ਸਪੀਡ ਹੈ ਇਹ। ਟਰੈਕਟਰ ਦੇ ਟਾਇਰ ਹੈਗੇ 75 ਪੈਸੇ 16 9 28 ਦੇ ਅਪੋਲੋ ਦੇ ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। 2018 ਮਾਡਲ, 5,75,000 ਰੁਪਏ ਰੇਟ, 3 ਸਪੀਡ ਨਿਊ ਹੋਲੈਂਡ ਸੁਪਰ 50 HP ਦੇ ਵਿੱਚ। ਇਹਦੇ ਸਿੰਪਲ ਛਤਰੀ ਲੱਗੀ ਹੋਈ ਹੈ। ਤੇ ਉਸ ਤੋਂ ਬਾਅਦ ਫਿਰ ਆ ਗਿਆ ਜੀ 744 ਸਵਰਾਜ XT, 2021 model ਹੈ, 5,95,000 ਰੁਪਏ ਰੇਟ ਹੈ ਟਰੈਕਟਰ ਦਾ। Power steering, double distributor, 4 star, reverse PTO ਤੇ ਟਰੈਕਟਰ ਦੇ ਟਾਇਰ ਹੈਗੇ 90 95 ਪੈਸੇ ਅਪੋਲੋ ਦੇ 14 9 28 ਦੇ। ਟਰੈਕਟਰ ਪੂਰਾ ਨਵਾਂ ਹੈਗਾ, 2021 ਮਾਡਲ, 5,95,000 ਰੁਪਏ ਡਿਮਾਂਡ ਹੈ ਇਸਦੀ। ਟਰੈਕਟਰ ਪੂਰਾ ਨਵਾਂ ਹੈਗਾ। ਇਹਦੇ ਵੀ ਸਿੰਪਲ ਛਤਰੀ ਲੱਗੀ ਹੋਈ ਹੈ। ਇਸ ਤੋਂ ਬਾਅਦ ਫਿਰ ਆ ਗਿਆ ਜੀ ਸਵਰਾਜ 963, 2019 ਮਾਡਲ ਹੈ, 6,23,000 ਰੁਪਏ ਰੇਟ ਹੈ ਇਸਦਾ ਤੇ PB 3 ਬਠਿੰਡੇ ਦਾ ਨੰਬਰ ਹੈ। ਤੇ ਟਰੈਕਟਰ ਦੇ ਟਾਇਰ ਹੈਗੇ ਜੀ 75 ਪੈਸੇ 16 9 28 MRF ਸ਼ਕਤੀ ਲਾਈਫ MRF ਦੇ ਟਾਇਰ ਹੈ 16 9 28 ਦੇ ਤੇ ਇਹ 3 ਸਪੀਡ ਦੇ ਵਿੱਚ ਆਉਂਦਾ। 5 ਸਟਾਰ 963 ਸਵਰਾਜ 2019 ਮਾਡਲ ਤੇ ਕਨੋਪੀ ਛਤਰੀ ਲੱਗੀ ਹੋਈ ਹੈ ਇਸਦੇ ਤੇ ਬਠਿੰਡੇ ਦਾ ਨੰਬਰ ਹੈ ਟਰੈਕਟਰ ਦਾ।
ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਪਾਇਦਾਨ ਦੇਖੋ ਵੀ ਕਿੱਡਾ ਵੱਡਾ ਲੱਗਿਆ ਹੋਇਆ, ਆਰਾਮ ਨਾਲ ਬੰਦਾ ਬੈਠ ਸਕਦਾ, ਜਿਵੇਂ ਮੰਜੇ ਤੇ ਬੈਠਾ ਹੁੰਦਾ, ਕੁਰਸੀ ਤੇ ਬੈਠਾ ਹੁੰਦਾ, ਐਂ ਬੈਠ ਸਕਦਾ ਇਸ ਤੇ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ DI 60 Sonalika 2024 model. ਇਹਦਾ ਹੈਗਾ ਜੀ ਰੇਟ 7,70,000 ਰੁਪਈਆ ਤੇ ਪਾਵਰ ਸਟੀਅਰਿੰਗ, HDM Sikandar 275 NM high ਟਿਕੂਅਰ ਤੇ ਵਰਧਮਾਨ ਸੀਏਟ ਦੇ ਟਾਇਰ ਹੈ 16 9 28 ਦੇ, ਵੇਟ ਬੂਟ ਲੱਗੇ ਹੋਏ ਆ ਲੋਹੇ ਦੇ, ਟਾਇਰ 90 95 ਪੈਸੇ ਆ ਚਾਰੇ। 2024 ਮਾਡਲ, 7,70,000 ਰੁਪਈਆ। ਕਨੋਪੀ ਛਤਰੀ ਲੱਗੀ ਹੈ ਇਸ ਤੇ ਵੀ। ਟਰੈਕਟਰ ਜਮਾ ਨਵਾਂ ਪਿਆ। ਲੋਨ ਲੂਨ ਮੇਰੇ ਹਿਸਾਬ ਨਾਲ ਇਹਦੇ ਵੀ ਪੂਰਾ ਵਧੀਆ ਹੋ ਜੂ। ਇਸ ਤੋਂ ਬਾਅਦ ਫਿਰ ਆ ਗਿਆ ਜੀ ਸੋਨਾਲੀਕਾ 750, ਟਾਇਰ 75 80 ਪੈਸੇ, 14 9 28 ਦੇ, 15 5 28 ਦੇ, ਸੌਰੀ, 15 5 28 ਦੇ, ਅਪੋਲੋ ਦੇ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, 2014 model ਹੈ, 4,55,000 ਰੁਪਈਆ ਰੇਟ ਹੈ। PB 3 ਬਠਿੰਡੇ ਦਾ ਨੰਬਰ ਹੈ ਇਸ ਦਾ ਵੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ। ਇਸ ਤੋਂ ਬਾਅਦ ਫਿਰ ਆ ਗਏ ਜੀ 855 ਸਵਰਾਜ 2018 ਮਾਡਲ, ਨਵੇਂ ਚੁੱਲ੍ਹੇ ਵਾਲਾ, 5,95,000 ਰੁਪਏ ਰੇਟ ਹੈ। ਕਨੋਪੀ ਛਤਰੀ ਛਤਰੀ ਲੱਗੀ ਹੋਈ ਹੈ, 4 ਸਟਾਰ ਹੈ, ਟਾਇਰ 15 9 28 ਦੇ, ਵੇਟ ਪਲਾਸਟਿਕ ਦੇ ਲੱਗੇ ਵੀਰੇ, ਅਗਲੇ MRF ਦੇ, ਬੈਕ ਟਾਇਰ ਅਪੋਲੋ ਦੇ। 2018 ਮਾਡਲ ਹੈ, 5,95,000 ਰੁਪਏ ਡਿਮਾਂਡ ਹੈ, PB 22 number ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਬਾਈ ਨੂੰ ਮਿਲਾਉਣ ਲੱਗਿਆ ਹੁਣ ਤੁਹਾਨੂੰ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ, ਵਧੀਆ।
ਤੇ ਆਪਣੇ ਕੋਲ ਟਰੈਕਟਰ ਹੋਰ ਵੀ ਹੈ ਕਿ ਇਹੀ ਹੈਗੇ?
ਟਰੈਕਟਰ ਹੋਰ ਵੀ ਖੜੇ ਆ, ਦੋ ਮੈਸੀ ਖੜੇ ਆ 9000, ਇੱਕ 9500।
ਠੀਕ ਹੈ।
ਏਸ ਖੜਾ 14 ਮਾਡਲ।
ਠੀਕ ਹੈ।
ਹਾਂ, ਫਾਰਮ ਟਰੈਕ 60 ਖੜਾ 2007 ਮਾਡਲ।
ਘਰੇ ਖੜੇ ਆ? ਠੀਕ ਹੈ। ਤੇ ਘਰੇ ਖੜੇ ਆ?
ਘਰੇ ਖੜੇ ਆ।
ਘਰੇ। ਤੇ ਬੁੱਧਵਾਰ ਤੋਂ ਬਿਨਾਂ ਟਰੈਕਟਰ ਆਪਣੇ ਇਹ ਕਿੱਥੇ ਦੇਖਣ ਨੂੰ ਮਿਲ ਸਕਦੇ ਆ?
ਇਹ ਜਿਹੜੇ ਇੱਥੇ ਖੜੇ ਆ ਤਾਂ ਇੱਥੇ ਹੀ ਮਿਲ ਜਾਣਗੇ ਤਲਵੰਡੀ ਸਾਬੋ।
ਤਲਵੰਡੀ ਸਾਬੋ। ਠੀਕ ਹੈ।
ਜਿਹੜੇ ਘਰੇ ਖੜੇ ਆ ਉਹ ਘਰੇ ਦਿਖਾ ਦਿਆਂਗੇ, ਫੋਨ ਨੰਬਰ ਲਿਖ ਲਓ।
ਮੋਬਾਈਲ ਨੰਬਰ ਬੋਲ ਦਿਓ।
9988745430।
9988745430।
ਹਾਂ, ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਹਰਵਿੰਦਰ ਬਾਈ ਦਾ ਨਾਂ ਹੈ, ਘਗਣਾ ਵੀ ਕਹਿੰਦੇ ਆ। ਤੇ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਤੇ ਲੋਨ ਵੀ ਹੋ ਜੂਗਾ।
ਹਾਂ, ਲੋਨ ਹੋ ਜੂਗਾ।
ਉੱਚੇ ਮਾਡਲਾਂ ਦੇ ਵੀਰੋ ਲੋਨ ਹੋ ਜੂਗਾ। ਕਿਸੇ ਨੇ ਲੋਨ ਵੀ ਕਰਵਾਉਣਾ ਹੋਇਆ, ਕਿਸੇ ਦਾ ਸਿਬਲ ਖਰਾਬ ਹੁੰਦਾ ਤਾਂ ਸਿਬਲ ਸਹੀ ਕਰਨ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਆ ਵੀਰੋ। ਦੋ ਵਾਰੀ ਗੋਲਡ ਲੋਨ ਲੈ ਲਓ, 10-10 ਹਜ਼ਾਰ ਰੁਪਏ ਲੋਨ ਲੈ ਕੇ ਉਹਨੂੰ 2 ਮਹੀਨਿਆਂ 'ਚ, ਮਹੀਨੇ 'ਚ ਭਰ ਦਿਓ। ਦੋ ਵਾਰੀ ਲੈ ਕੇ ਗੋਲਡ ਲੋਨ ਤੇ ਉਹਦੇ ਨਾਲ ਮਹੀਨੇ ਬਾਅਦ ਭਰ ਕੇ ਸਾਰਾ ਦੁਬਾਰੇ ਫੇਰ ਲੈ ਲਓ। ਦੋ ਵਾਰੀ 'ਚ ਸਿਬਲ ਸਹੀ ਹੋ ਜਾਂਦਾ। ਜੇ ਕਿਸੇ ਦਾ ਸਿਬਲ ਖਰਾਬ ਹੈ ਤਾਂ ਲੋਨ ਲੈ ਕੇ ਉਹ ਤੋਂ ਬਾਅਦ ਟਰੈਕਟਰ ਤੇ ਲੋਨ ਲੈ ਸਕਦੇ ਹੋ ਤੁਸੀਂ, ਟਰੈਕਟਰ ਤੇ ਵਧੀਆ ਲੋਨ ਹੋ ਜਾਂਦਾ। ਜਿਵੇਂ ਹੁਣ ਸੋਨਾਲੀਕਾ ਖੜਾ, ਉਹਦੇ ਤੇ ਮੇਰੇ ਖਿਆਲ 'ਚ 50,000 ਰੁਪਈਆ ਦੇ ਕੇ ਤੁਹਾਡਾ ਕੰਮ ਚੱਲ ਸਕਦਾ। ਉਹਦੇ ਤੇ ਲੋਨ 7 ਲੱਖ ਦੇ ਕਰੀਬ ਹੋ ਸਕਦਾ, 6.5 ਲੱਖ ਦੇ ਕਰੀਬ। ਸੋਨਾਲੀਕਾ 60 DI 24 model ਹੈ ਜਿਹੜਾ, ਤੇ 12 ਮਾਡਲ ਤੋਂ ਉੱਪਰ ਸਾਰਿਆਂ ਤੇ ਲੋਨ ਹੋ ਜਾਂਦਾ ਵੀਰੋ। ਜਿੰਨਾ ਉੱਚਾ ਮਾਡਲ ਲਓਗੇ, ਲੋਨ ਵੱਧ ਹੋਊਗਾ। ਤੇ ਲੋਨ ਕਰਵਾਉਣਾ ਹੋਏ ਲੋਨ ਵੀ ਕਰਵਾ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਦੋਸਤੋ।